ਉਮਰ ਸੱਠ ਸਾਲ,
ਹੌਸਲੇ ਬੇਮਿਸਾਲ।
ਤੇ ਮੈਂ Jagjit Singh Mann, retired state director, Nehru Yuva Kendra Sangathan, Himachal Pradesh ਤੇ ਪਿੰਡ ਤੁੰਗਵਾਲੀ।
Inder Kaur, retired science mistress, Tungwali.
ਚਲੋ ਜੀ। ਲਓ ਜੀ, ਮੋਟਰਸਾਈਕਲ ਆਪਣੇ ਹੋ ਗਿਆ ਪੈਕ ਤੇ ਇਹ ਜਾ ਰਹੇ ਆ ਤ੍ਰਿਵੰਤਰਮਪੁਰਮ ਕੇਰਲਾ ਦੇ ਵਿੱਚ। ਉੱਥੇ ਅਸੀਂ ਜਾ ਰਹੇ ਹਾਂ ਬਾਈ ਫਲਾਈਟ ਤੇ ਫਿਰ ਉੱਥੇ ਜਾ ਕੇ ਅਸੀਂ ਇਹਨਾਂ ਨੂੰ ਲੈ ਲਾਂਗੇ ਤੇ ਫਿਰ ਸਾਡਾ ਸਫ਼ਰ ਆ ਜਿਹੜਾ ਉਹ ਸ਼ੁਰੂ ਹੋ ਜਾਊਗਾ। ਤੇ ਹਾਂਜੀ, ਬੈਠੋ, ਚੱਲੀਏ ਆਪਾਂ।
ਕੀ ਹੈ ਜੀ?
ਕੀ ਕੀ ਉੱਥੇ ਕਰਨਾ ਪਸੰਦ ਕਰੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਉੱਥੋਂ ਦਾ ਖਾਣਾ ਵੀ ਕੀ ਉੱਧਰ ਖਾਣਾ ਹੈਗਾ।
ਹਾਂ, ਅੱਛਾ ਅੱਛਾ, ਨਹੀਂ ਕੀ ਖਾਣਾ ਪਸੰਦ ਕਰੋਗੇ ਉੱਥੇ? ਇਡਲੀ, ਡੋਸੇ ਵਗੈਰਾ?
ਅ ਇਡਲੀ ਸਾਂਭਰ।
ਇਡਲੀ ਸਾਂਭਰ, ਚਲੋ ਚਲੋ ਚਲੋ, ਚੰਗੀ ਗੱਲ ਹੈ।
ਹਾਂ
ਚੱਲੀਏ ਫਿਰ ਆਪਾਂ।
ਹਾਂ, ਠੀਕ ਹੈ ਜੀ, ਚਲੋ ਉਸ ਤੋਂ ਬਾਅਦ ਸਮੁੰਦਰ ਦੇ ਨਜ਼ਾਰੇ ਚੱਕਾਂਗੇ।
ਹਾਂਜੀ ਹਾਂ ਹਾਂ ਜ਼ਰੂਰ, ਬੀਚ ਹੀ ਤਾਂ ਦੇਖਣ ਚੱਲੇ ਆ ਸਪੈਸ਼ਲ ਸਾਰੇ, ਹਨਾ?
ਹੂੰ।
ਸਾਰੀਆਂ ਆਪਾਂ ਕੁਦਰਤੀ ਥਾਵਾਂ ਜਿਹੜੀਆਂ ਉਹੀ ਤਾਂ ਐਕਸਪਲੋਰ ਕਰਨੀਆਂ ਨੇ।
ਹਾਂ, ਤੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਗੁੱਡ ਲੱਕ, ਮਿਲਦੇ ਆ ਦੁਬਾਰਾ ਵੀਹ ਪੱਚੀ ਦਿਨਾਂ ਨੂੰ ਆ ਕੇ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ। ਹਾਂਜੀ, ਕਿਵੇਂ ਲੱਗ ਰਿਹਾ ਇੰਨਾ ਟਾਈਮ ਪਹਿਲਾਂ ਆ ਕੇ?
ਗੁੱਡ ਲੱਗ ਰਿਹਾ, ਵਧੀਆ ਲੱਗ ਰਿਹਾ।
ਬਹੁਤ ਵਧੀਆ।
ਕਾਫੀ ਟਾਈਮ ਪਹਿਲਾਂ ਆ ਗਏ।
ਪਹਿਲਾਂ ਆ ਗਏ।
ਜੀ ਆ ਖੜੇ ਆਪਣੇ ਮੋਟਰਸਾਈਕਲ ਤ੍ਰਿਵੰਤਰਮਪੁਰਮ ਤ੍ਰਿਵੰਤਰਮਪੁਰਮ ਤ੍ਰਿਵੰਤਰਮਪੁਰਮ, ਤੇ ਹੁਣ ਲੈਣ ਆਏ ਆ ਅਸੀਂ।
ਲਓ ਜੀ, TRIVANDRUM ਸੈਂਟਰਲ ਰੇਲਵੇ ਸਟੇਸ਼ਨ ਤੋਂ ਸਾਨੂੰ ਸਾਡੇ BIKE ਮਿਲ ਗਏ ਆ। ਆਹ ਦੇਖੋ, ਇੱਧਰ ਖੜਾ ਹਿਮਾਲਯਨ ਤੇ ਇੱਧਰ ਖੜਾ ਸਾਡਾ ਤਿੰਨ ਸੌ ਪੰਜਾਹ। ਤੇ ਹੁਣ ਇਹਨੂੰ ਸਟਾਰਟ ਕਰਦੇ ਆ। ਤੇਲ ਤੂਲ ਅਸੀਂ ਪਾ ਲਿਆ ਹੈ, ਕਿਉਂਕਿ ਤੇਲ ਸਾਰਾ ਕੱਢ ਲੈਂਦੇ ਆ। ਤੇਲ ਪਾ ਲਿਆ ਹੈ ਤੇ ਹੁਣ ਇਹਨੂੰ ਸਟਾਰਟ ਕਰਦੇ ਆ ਆਪਾਂ। ਇਹ ਚੱਲ, ਹੈਂ, ਕੀ ਬਾਤ ਹੈ,
ਕਿਆ ਬਾਤ ਹੈ।
ਪਹਿਲੀ ਕਿੱਕ ਤੇ ਸਟਾਰਟ ਮੇਰਾ ਹਾਂਡਾ, ਹੋਰ ਦੱਸ ਕੀ ਭਾਲਦੀ ਹੈ।
ਇੱਕ ਬਾਤ ਕਰਤਾ, ਇੱਕ ਬਾਤ।